ਕਿ ਈਵੀਐਮ ਮਸ਼ੀਨਾਂ ਆਉਣ ਨਾਲ ਜਿਹੜੀ ਇਲੈਕਸ਼ਨਸ ਦੀ ਫੇਅਰਨੈਸ ਆ, ਜੋ ਆਪਾਂ ਕਹਿੰਦੇ ਸੀ ਅੱਗੇ, ਸਾਫ਼ ਸੁਥਰੀ ਇਲੈਕਸ਼ਨ ਨਹੀਂ ਹੋ ਰਹੀ। ਪਰ ਜਿਹੜੀ ਸਪੀਚ ਰਾਹੁਲ ਗਾਂਧੀ ਜੀ ਨੇ ਪਾਰਲੀਮੈਂਟ ਦੇ ਵਿੱਚ ਦਿੱਤੀ ਆ, ਉਹਨੇ ਤਾਂ ਇੱਕ ਵਾਰੀ ਕਹਿ ਲਓ ਵੀ ਬੰਬ ਬੁਲਾ ਦਿੱਤੇ ਨੇ। ਜਿੰਨੀ ਹਿਮਾਚਲ ਪ੍ਰਦੇਸ਼ ਦੀ ਪਾਪੂਲੇਸ਼ਨ ਆ, ਓਨੇ ਨਵੇਂ ਤਾਂ ਵੋਟਰ ਐਡ ਹੋ ਗਏ ਮਹਾਰਾਸ਼ਟਰ ਦੇ ਵਿੱਚ, ਕਿੱਥੋਂ ਆਏ? ਹੁਣ ਜਿੱਥੇ ਉਹਨਾਂ ਨੇ ਡਿਮਾਂਡ ਕੀਤੀ ਵੀ ਅਸੀਂ ਬੈਲਟ ਪੇਪਰ ਕਰਾਉਣਾ ਆ, ਉਹ ਕਹਿੰਦੇ ਇਹ ਹੋ ਹੀ ਨਹੀਂ ਸਕਦਾ। ਦੇਖੋ, ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਦਰਾਂ ਪੁਆਇੰਟ ਤਿੰਨ ਸੀਗਾ। ਅਸੀਂ ਪਹਿਲਾਂ ਨਾਲੋਂ ਘਟੇ ਆ, ਵਧੇ ਨਹੀਂ। ਜਿਹੜੇ ਦੇਸ਼ਾਂ ਦੇ ਵਿੱਚ ਵੀ ਜੰਗ ਹੋਣੀ ਆ, ਉਹ ਕੋਈ ਹਥਿਆਰਾਂ ਦੀ ਜੰਗ ਨਹੀਂ ਹੋਣੀ, ਉਹ ਹੋਣੀ ਆ ਬੈਟਰੀਆਂ ਦੀ, ਕੈਮਰਿਆਂ ਦੀ, ਮੋਟਰਾਂ ਦੀ ਜੰਗ। ਹੁਣ ਸਾਡੇ ਕੋਲ ਤਾਂ ਆਪਣਾ ਡਾਟਾ ਵੀ ਹੈ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਮਨਜੀਤ ਸਿੰਘ Panjab Di Khabar channel ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ ਤੇ ਹੋਪ ਕਰਦਾ ਤੁਸੀਂ ਤੁਹਾਨੂੰ ਸਾਡੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤੇ ਤੁਸੀਂ ਐਂ ਹੀ ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋਗੇ। ਦੇਖੋ, ਬਹੁਤ ਗੱਲਾਂ ਹੋ ਰਹੀਆਂ ਨੇ ਦੇਸ਼ ਦੇ ਵਿੱਚ, ਪਰ ਜਿਹੜੀ ਸਪੀਚ ਰਾਹੁਲ ਗਾਂਧੀ ਜੀ ਨੇ ਪਾਰਲੀਮੈਂਟ ਦੇ ਵਿੱਚ ਦਿੱਤੀ ਆ, ਉਹਨੇ ਤਾਂ ਇੱਕ ਵਾਰੀ ਕਹਿ ਲਓ ਵੀ ਬੰਬ ਬੁਲਾ ਦਿੱਤੇ ਨੇ। ਹਰ ਬੰਦੇ ਨੇ ਉਹ ਸਪੀਚ ਨੂੰ ਬਹੁਤ ਧਿਆਨ ਨਾਲ ਸੁਣਿਆ, because ਉਹਦੇ ਵਿੱਚ ਇਹੋ ਜਿਹੀਆਂ ਗੱਲਾਂ ਸੀ ਜਿਹੜੇ ਸਾਡੇ ਦੇਸ਼ ਵਿੱਚ ਕਰਨ ਦੀ ਲੋੜ ਆ। ਅਸੀਂ ਕਿਸੇ ਵੀ ਪਾਰਟੀ ਦੇ ਸਪੋਰਟਰ ਨਹੀਂ ਗੇ, ਪਰ ਗੱਲ ਕੀ ਹੁੰਦੀ ਹੈ, ਜਦੋਂ ਵੀ ਕੋਈ ਬੰਦਾ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ ਜਾਂ ਇੰਡੀਆ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਕਰਦਾ, ਅਸੀਂ ਉਹ ਬੰਦੇ ਦੀ ਸਪੋਰਟ ਕਰਦੇ ਹਾਂ। ਦੇਖੋ, ਕੱਲ ਉਹਨਾਂ ਦੇ ਸਪੀਚ ਦੇ ਵਿੱਚ ਮਹਾਰਾਸ਼ਟਰ ਇਲੈਕਸ਼ਨ ਦੇ ਵਿੱਚ ਜੋ ਕੁਝ ਹੋਇਆ, ਜੋ ਕਹਿ ਲਓ ਨਵੇਂ ਵੋਟਰ ਐਡ ਹੋਏ, ਉਹਦੇ ਤੋਂ ਲੈ ਕੇ ਜੋ ਸਾਨੂੰ ਦੇਸ਼ ਦੇ ਵਿੱਚ ਇੱਕ ਨਵੀਂ ਕਹਿ ਲਓ ਵੀ ਇੱਕ ਰੈਵੋਲੂਸ਼ਨ ਲਿਆਉਣ ਦੀ ਲੋੜ ਹੈ, ਉਹਦੀ ਗੱਲ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਗੱਲ ਕੀਤੀ ਵੀ ਜਿਹੜੀ ਮਿਲਟਰੀ ਨੂੰ ਪ੍ਰੋਬਲਮਸ ਆ ਰਹੀਆਂ ਨੇ ਜਾਂ ਮਿਲਟਰੀ ਜੋ ਗੱਲ ਜਨਵਰੀ ਤੋਂ ਕਰ ਰਹੀ ਹੈ, ਉਹਦੇ ਬਾਰੇ ਉਹਨਾਂ ਨੇ ਕੁਝ ਇਹੋ ਜਿਹੇ ਚਾਨਣੇ ਪਾਏ ਜਿਹਦੇ ਨਾਲ ਲੋਕ ਜਿਹੜੇ ਆ ਕਿ ਇੱਕ ਵਾਰ ਤਾਂ ਪਾਰਲੀਮੈਂਟ ਪੂਰਾ ਗੂੰਜ ਉੱਠਿਆ। ਲੋ, ਹੁਣ ਆਪਾਂ ਪਹਿਲੀ ਗੱਲ ਕਰਦੇ ਹਾਂ। ਰਾਹੁਲ ਗਾਂਧੀ ਜੀ ਨੇ ਸਭ ਤੋਂ ਪਹਿਲਾਂ ਗੱਲ ਕੀਤੀ ਵੀ ਭਾਈ ਮਹਾਰਾਸ਼ਟਰ ਇਲੈਕਸ਼ਨਸ ਦੇ ਵਿੱਚ ਇੰਨੇ ਵੋਟਰ ਨਵੇਂ ਐਡ ਹੋਏ ਜਿਨ੍ਹਾਂ ਦਾ ਕੋਈ ਹੱਦ ਹਿਸਾਬ ਨਹੀਂ ਸੀ। ਜਿੰਨੀ ਹਿਮਾਚਲ ਪ੍ਰਦੇਸ਼ ਦੀ ਪਾਪੂਲੇਸ਼ਨ ਆ, ਓਨੇ ਨਵੇਂ ਤਾਂ ਵੋਟਰ ਐਡ ਹੋ ਗਏ ਮਹਾਰਾਸ਼ਟਰ ਦੇ ਵਿੱਚ, ਕਿੱਥੋਂ ਆਏ? ਇਹਦਾ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਜਵਾਬ ਹੋਣਾ ਕਿੱਥੋਂ ਸੀਗਾ? ਹੁਣ ਜੋ ਸਾਨੂੰ ਉਹਨਾਂ ਦੇ ਗੱਲਾਂ ਤੋਂ ਸਮਝ ਆ ਰਿਹਾ ਵਾ ਕਿ ਜਦੋਂ ਵੀ ਕਿਸੇ ਸਟੇਟ ਦੇ ਵਿੱਚ ਇਲੈਕਸ਼ਨ ਹੋ ਰਹੀਆਂ ਨੇ, ਉਹ ਸਟੇਟ ਦੇ ਵਿੱਚ ਬੇਹਿਸਾਬੇ ਵੋਟਰ ਐਡ ਹੋ ਰਹੇ ਨੇ ਤੇ ਈਵੀਐਮ ਮਸ਼ੀਨਾਂ ਨੇ। ਹੁਣ ਜਿੱਥੇ ਉਹਨਾਂ ਨੇ ਡਿਮਾਂਡ ਕੀਤੀ ਵੀ ਅਸੀਂ ਬੈਲਟ ਪੇਪਰ ਕਰਾਉਣਾ ਆ, ਉਹ ਕਹਿੰਦੇ ਇਹ ਹੋ ਹੀ ਨਹੀਂ ਸਕਦਾ। ਦੇਖੋ, ਬਹੁਤ ਕੁਝ ਬਦਲ ਰਿਹਾ। ਫੇਰ ਕਹਿ ਰਿਹਾ, ਅਸੀਂ ਕਿਸੇ ਪਾਰਟੀ ਦੇ ਸਪੋਰਟਰ ਨਹੀਂ, ਪਰ ਗੱਲ ਕੀ ਆ, ਇਹ ਗੱਲ ਘਰ ਘਰ ਦੇ ਵਿੱਚ ਹੁੰਦੀ ਆ ਕਿ ਈਵੀਐਮ ਮਸ਼ੀਨਾਂ ਆਉਣ ਨਾਲ ਜਿਹੜੀ ਇਲੈਕਸ਼ਨਸ ਦੀ ਫੇਅਰਨੈਸ ਆ, ਜੋ ਆਪਾਂ ਕਹਿੰਦੇ ਸੀ ਅੱਗੇ, ਸਾਫ਼ ਸੁਥਰੀ ਇਲੈਕਸ਼ਨ ਨਹੀਂ ਹੋ ਰਹੀ। ਉਹੀ ਰਾਹੁਲ ਗਾਂਧੀ ਜੀ ਨੇ ਮੁੱਦਾ ਚੱਕਿਆ ਵੀ ਮਹਾਰਾਸ਼ਟਰ ਦੇ ਵਿੱਚ ਚਾਲੀ ਲੱਖ ਵੋਟਰ ਕਿੱਥੋਂ ਨਵੇਂ ਆ ਗਏ, ਉਹ ਵੀ ਇੰਨੇ ਥੋੜੇ ਸਮੇਂ ਦੇ ਵਿੱਚ। ਇਹ ਬਹੁਤ ਵੱਡੀ ਗੱਲ ਆ। ਉਦੋਂ ਬਾਅਦ ਗੱਲ ਆਉਂਦੀ ਹੈ ਵੀ ਭਾਈ ਦੇਸ਼ ਦੇ ਵਿੱਚ ਜਿਹੜੀ ਇੱਕ ਮੈਨੂਫੈਕਚਰਿੰਗ ਜੋ ਆਪਾਂ ਪ੍ਰੋਡਕਸ਼ਨ ਕਰਦੇ ਹੁੰਦੇ ਸੀ, ਮੈਨੂਫੈਕਚਰ ਕਰਦੇ ਹੁੰਦੇ ਸੀ, ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਦਰਾਂ ਪੁਆਇੰਟ ਤਿੰਨ ਸੀਗਾ ਟੋਟਲ ਜੀਡੀਪੀ ਚ ਉਹਦਾ ਹਿੱਸਾ, ਪਰ ਹੁਣ ਆਪਾਂ ਲੋਕਾਂ ਨੇ ਮੇਕ ਇਨ ਇੰਡੀਆ ਲਿਆਂਦਾ, ਸਭ ਕੁਝ ਲਿਆਂਦਾ, ਜਿਹਦੇ ਨਾਲ ਦੇਸ਼ ਜੀ ਸਭ ਕੁਝ ਇੰਡੀਆ ਦੇ ਵਿੱਚ ਸਾਡੇ ਬਣਾ ਰਿਹਾ ਹੈ। ਪਰ ਗੱਲ ਕਿੱਥੇ ਹੁੰਦੀ ਹੈ? ਹਾਲ ਦੀ ਘੜੀ ਦੇ ਵਿੱਚ ਜਿਹੜੀ ਮੈਨੂਫੈਕਚਰਿੰਗ ਜੀਡੀਪੀ ਦੇ ਵਿੱਚ ਕਾਊਂਟ ਕਰ ਰਹੀ ਹੈ, ਉਹ ਹੈ ਜੀ ਬਾਰਾਂ ਪੁਆਇੰਟ ਤਿੰਨ ਜਾਂ ਚਾਰ। ਹੁਣ ਦੇਖੋ, ਅਸੀਂ ਪਹਿਲਾਂ ਨਾਲੋਂ ਘਟੇ ਆ, ਵਧੇ ਨਹੀਂ। ਇਹਦਾ ਮਤਲਬ ਸਾਡੇ ਦੇਸ਼ ਦੇ ਵਿੱਚ ਜੋ ਸਮਾਨ ਬਣ ਰਿਹਾ ਵਾ, ਉਹ ਅੱਗੇ ਨਾਲੋਂ ਪ੍ਰੋਡਕਸ਼ਨ ਘਟੀ ਆ। ਤੇ ਦੂਜੀ ਸਭ ਤੋਂ ਵੱਡੀ ਗੱਲ ਕੀ ਆ? ਅਸੀਂ ਜਿਹੜਾ ਆਪਣਾ ਮੇਜਰ ਸਮਾਨ ਆ, ਆਹ ਫੋਨ ਤੋਂ ਲੈ ਕੇ ਸਭ ਕੁਝ ਚਾਈਨਾ ਤੋਂ ਲੈ ਰਹੇ ਆ। ਆਹ ਫੋਨ ਜ਼ਰੂਰ ਚਲੋ ਆਪਾਂ ਕਹਿੰਦੇ ਇੰਡੀਆ 'ਚ ਬਣਦਾ, ਇਹ ਇੰਡੀਆ 'ਚ ਬਣਦਾ ਨਹੀਂ, ਸਿਰਫ ਅਸੈਂਬਲ ਹੁੰਦਾ, ਸਿਰਫ ਪੁਰਜੇ ਲਿਆਂਦੇ ਜਾਂਦੇ ਤੇ ਮੇਨ ਪੁਰਜੇ ਬਣਦੇ ਕਿੱਥੇ ਆ? ਚਾਈਨਾ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ, ਹੁਣ ਮੰਨ ਲਓ ਹਾਲ ਦੀ ਘੜੀ ਦੇ ਵਿੱਚ ਕੀ ਆ? ਹਾਲ ਦੀ ਘੜੀ ਦੇ ਵਿੱਚ ਜਿਹੜੇ ਦੇਸ਼ਾਂ ਦੇ ਵਿੱਚ ਵੀ ਜੰਗ ਹੋਣੀ ਆ, ਉਹ ਕੋਈ ਹਥਿਆਰਾਂ ਦੀ ਜੰਗ ਨਹੀਂ ਹੋਣੀ, ਉਹ ਹੋਣੀ ਆ ਬੈਟਰੀਆਂ ਦੀ, ਕੈਮਰਿਆਂ ਦੀ, ਮੋਟਰਾਂ ਦੀ ਜੰਗ। ਹੁਣ ਉਹਦੇ ਵਿੱਚ ਕੀ ਆ? ਅਸੀਂ ਸਾਰਾ ਕੁਝ ਚਾਈਨਾ ਤੋਂ ਲੈ ਰਹੇ ਆ। ਅਸੀਂ ਕੁਝ ਵੀ ਨਾ ਬੈਟਰੀਆਂ, ਕੈਮਰੇ, ਮੋਟਰਾਂ, ਏਆਈ, ਸਾਡੇ ਕੋਲ ਤਾਂ ਆਪਣਾ ਡਾਟਾ ਵੀ ਹੈ ਨਹੀਂ ਜਿਹਦੇ ਤੇ ਏਆਈ ਚੱਲਦਾ। ਉਹ ਵੀ ਅਸੀਂ ਅਮਰੀਕਾ ਤੋਂ ਡਾਟਾ ਲੈਂਦੇ ਆ ਤੇ ਚਾਈਨਾ ਦੇ ਵਿੱਚ ਜਿਹੜਾ ਉਹ ਡਾਟਾ ਆ, ਉਹ ਪ੍ਰੋਸੈਸ ਹੋ ਰਿਹਾ ਵਾ। ਹੁਣ ਤੁਸੀਂ ਆਪ ਸੋਚੋ ਅਸੀਂ ਕਿੱਥੇ ਖੜੇ ਆ। ਕੱਲ ਨੂੰ ਜੰਗ ਲੱਗਦੀ ਆ, ਸਾਡਾ ਸਾਰਾ ਡਾਟਾ ਤਾਂ ਆਲਰੇਡੀ ਅਮਰੀਕਾ ਕੋਲੇ ਆ। ਆਪਾਂ ਗੱਲ ਕਰੀਏ ਫੇਸਬੁੱਕ ਦੀ, ਇੰਸਟਾਗ੍ਰਾਮ ਦੀ ਜਾਂ ਹੋਰ ਗੂਗਲ ਦੀ, ਸਾਰਾ ਸਾਡਾ ਡਾਟਾ ਤਾਂ ਆਲਰੇਡੀ ਅਮਰੀਕਾ ਕੋਲ ਪਿਆ ਵਾ। ਸੋ ਇੱਥੋਂ ਸਮਝ ਆਉਂਦੀ ਆ ਵੀ ਅਸੀਂ ਇਹ ਚੀਜ਼ਾਂ ਦੇ ਵਿੱਚ ਕਿੰਨੇ ਕਮਜ਼ੋਰ ਆ ਤੇ ਕਿੰਨੇ ਪਿਛੜ ਚੁੱਕੇ ਆ। ਆਪਾਂ ਲੋਕੀ ਚਾਈਨਾ ਨਾਲ ਕੰਪੇਅਰ ਕਰਦੇ ਆ, ਚਾਈਨਾ ਆਪਣੇ ਤੋਂ ਦਸ ਸਾਲ ਆਲਰੇਡੀ ਅੱਗੇ ਚੱਲ ਰਿਹਾ ਆ। ਉਹਨਾਂ ਦੇ ਉੱਥੇ ਜੋ ਕਹਿ ਲਓ ਪ੍ਰੋਡਕਸ਼ਨ ਆ, ਜਦੋਂ ਆਪਾਂ ਸਮਾਨ ਹੀ ਚਾਈਨਾ ਤੋਂ ਲੈ ਰਹੇ ਆ ਤਾਂ ਆਪੇ ਸਮਝ ਆਉਣੀ ਚਾਹੀਦੀ ਆ ਵੀ ਇੰਡੀਆ ਵਰਗਾ ਦੇਸ਼ ਜਿਹਦਾ ਵਰਲਡ 'ਚ ਸੈਕੰਡ ਲਾਰਜੈਸਟ ਪੋਪੂਲੇਸ਼ਨ ਆ, ਪਹਿਲੀ ਚਾਈਨਾ, ਦੂਜਾ ਇੰਡੀਆ, ਤੇ ਇੰਡੀਆ ਸਮਾਨ ਲੈ ਰਿਹਾ ਚਾਈਨਾ ਤੋਂ। ਹਾਲਾਂਕਿ ਅਸੀਂ ਉਹਨਾਂ ਨਾਲੋਂ ਵਧੀਆ ਸਸਤਾ ਸਮਾਨ ਬਣਾ ਸਕਦੇ ਆ, ਪ੍ਰੋਡਕਸ਼ਨ ਕਰ ਸਕਦੇ ਆ। ਤੇ ਇੱਕ ਗੱਲ ਹੋਰ, ਪ੍ਰੋਡਕਸ਼ਨ ਦੇ ਵਿੱਚ ਖੇਤੀ ਵੀ ਆਉਂਦੀ ਆ, ਸਾਡੀ ਖੇਤੀ ਵੀ ਘਟੀ ਆ। ਹੁਣ ਸੋਚਣ ਦੀ ਲੋੜ ਆ, ਜਿਹੜੀ ਕੰਟਰੀ ਦੇ ਵਿੱਚ ਇੰਨੀ ਕੰਜ਼ੰਪਸ਼ਨ ਆ, ਇੰਨਾ ਕੁਝ ਲੋਕ ਕੰਜ਼ਿਊਮ ਕਰਦੇ ਆ, ਪਰ ਗੱਲ ਕਿੱਥੇ ਖੜੀ ਆ ਕਿ ਉਹਦੀ ਪ੍ਰੋਡਕਸ਼ਨ ਤਿੰਨ ਤੋਂ ਚਾਰ ਪਰਸੈਂਟ ਜੀਡੀਪੀ ਦੇ ਵਿੱਚ ਘਟ ਚੁੱਕੀ ਆ। ਇਹ ਚੀਜ਼ਾਂ ਦਾ ਕਿਸੇ ਕੋਲ ਕੋਈ ਜਵਾਬ ਨਹੀਂ, ਕਿਉਂਕਿ ਸਾਡੀ ਸਾਰਾ ਧਿਆਨ ਤਾਂ ਲੱਗਿਆ ਹੋਇਆ ਧਰਮਾਂ ਦੇ ਵਿੱਚ। ਅਸੀਂ ਲੱਗੇ ਹੋਏ ਆ ਜੀ ਉਹ ਧਰਮ ਅੱਗੇ, ਇਹ ਧਰਮ, ਜਿਹੜੀ ਮੇਨ ਚੀਜ਼ਾਂ ਨੇ ਉਹਦੇ 'ਚ ਤਾਂ ਆਪਾਂ ਦਿਨ ਬ ਦਿਨ ਪਿਛੜਦੇ ਹੀ ਜਾ ਰਹੇ ਆ। ਹੁਣ ਆਪਾਂ ਗੱਲ ਕਰ ਲੈਂਦੇ ਦੇਸ਼ ਦੀ ਸੁਰੱਖਿਆ ਦੀ। ਰਾਹੁਲ ਗਾਂਧੀ ਜੀ ਕਹਿੰਦੇ ਨੇ ਕਿ ਆਰਮੀ ਨੇ ਕਲੀਅਰ ਕੱਟ ਕਹਿਤਾ ਵੀ ਲਦਾਖ ਦੇ ਵਿੱਚ ਹਾਲ ਠੀਕ ਨਹੀਂ, ਉਧਰੋਂ ਅਰੁਣਾਚਲ ਦੇ ਵਿੱਚ ਚਾਈਨਾ ਜਿਹੜਾ ਆ ਉਹ ਇੰਡੀਆ ਦੇ ਵਿੱਚ ਐਂਟਰ ਕਰ ਚੁੱਕਿਆ ਵਾ, ਇੰਡੀਆ ਦੀ ਟੈਰੀਟਰੀ ਦੇ ਵਿੱਚ ਚਾਈਨਾ ਆਲਰੇਡੀ ਐਂਟਰ ਕਰ ਚੁੱਕਾ।
ਹੁਣ ਦੱਸੋ ਅਸੀਂ ਕਿੱਥੇ ਖੜੇ ਆ ਜਦੋਂ ਸਾਡੀ ਆਰਮੀ ਚੀਕ ਚੀਕ ਕੇ ਕਹਿ ਰਹੀ ਆ, ਭਾਈ ਚਾਈਨਾ ਅੰਦਰ ਆਈ ਜਾ ਰਿਹਾ ਵਾ, ਆਪਾਂ ਕੋਈ ਇਹਨਾਂ ਦਾ ਹੱਲ ਕਰੀਏ, ਪਰ ਅਸੀਂ ਚੁੱਪ ਆ। ਕਿਉਂ? ਕਿਉਂਕਿ ਸਾਡੇ ਐਗਰੀਮੈਂਟ ਹੀ ਇਹੋ ਜਿਹੇ ਨੇ, ਅਸੀਂ ਕੁਝ ਬੋਲ ਨਹੀਂ ਪਾ ਰਹੇ। ਹੁਣ ਕੁੱਲ ਮਿਲਾ ਕੇ ਗੱਲ ਕਿੱਥੋਂ ਆਉਂਦੀ ਆ? ਸਾਡੇ ਲੋਕਾਂ ਨੂੰ ਲੋੜ ਆ ਧਰਮ ਜਾਂ ਕੋਈ ਜਿਹੜੇ ਸਮਾਜਿਕ ਇਹ ਲੜਾਈਆਂ ਛੱਡ ਕੇ ਆਪਾਂ ਦੇਸ਼ ਦੀ ਉੱਨਤੀ ਦੇ ਬਾਰੇ ਸੋਚੀਏ, because ਜੋ ਕੁਝ ਗੱਲਾਂ ਰਾਹੁਲ ਗਾਂਧੀ ਜੀ ਨੇ ਕਲੀਅਰ ਕੀਤੀਆਂ ਜੋ ਉਹਨਾਂ ਦੀ ਸਪੀਚ ਦੇ ਵਿੱਚ, ਉਹਦੇ ਅਕੋਰਡਿੰਗ ਆਪਣਾ ਦੇਸ਼ ਹਜੇ ਵੀ ਚਾਈਨਾ ਤੋਂ ਵੀ ਬਹੁਤ ਪਿੱਛੇ ਆ, ਅਮਰੀਕਾ ਦੀ ਤਾਂ ਗੱਲ ਹੀ ਦੂਰ ਆ। ਆਪਾਂ ਗੱਲ ਕਰਦੇ ਜੀ ਅਸੀਂ ਐ ਆ, ਅਸੀਂ ਐ, ਬਾਈ ਜੀ ਹਜੇ ਬਹੁਤ ਦੂਰ ਸਫ਼ਰ ਆ। ਸਾਨੂੰ ਲੋਕਾਂ ਨੂੰ ਹਜੇ ਬਹੁਤ ਮੁੱਦੇ ਆ ਜਿਹੜੇ ਪਹਿਲਾਂ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਦੁਨੀਆ ਕਿੱਥੇ ਪਹੁੰਚੀ ਆ, ਆਪਾਂ ਕਿੱਥੇ ਆ। ਹਜੇ ਜਿਹੜੀਆਂ ਗੱਲਾਂ ਠੀਕ ਆ, ਇਹ ਨਹੀਂ ਅਸੀਂ ਕਹਿੰਦੇ ਦੇਸ਼ ਗਰੋ ਨਹੀਂ ਕਰ ਰਿਹਾ, ਦੇਸ਼ ਗਰੋ ਕਰ ਰਿਹਾ, ਬਟ ਜਿਹੜੀ ਪਰਸੈਂਟੇਜ ਨਾਲ ਹੋਣਾ ਚਾਹੀਦਾ ਸੀ ਉਹਦੇ 'ਚ ਅਸੀਂ ਬਹੁਤ ਪਿੱਛੇ ਆ। ਦੇਖੋ, ਸਾਨੂੰ ਬਹੁਤ ਜ਼ਿਆਦਾ ਲੋੜ ਆ ਆਪਣੇ ਦੇਸ਼ ਦੀ ਉੱਨਤੀ ਵੱਲ ਧਿਆਨ ਦੇਣ ਦੀ, ਰਾਦਰ then ਅਸੀਂ ਲੋਕ ਲੜਾਈ ਝਗੜੇ ਧਰਮ ਦੇ ਨਾਂ ਤੇ ਜਾਂ ਸਮਾਜ ਦੇ ਨਾਂ ਤੇ, ਇਹ ਗੱਲਾਂ ਨੂੰ ਆਪਾਂ ਛੱਡ ਕੇ ਆਪਾਂ ਕੋਸ਼ਿਸ਼ ਕਰੀਏ ਸਾਡੀ ਜਿਹੜੀ ਯੂਥ ਆ ਉਹਦੀ ਐਨਰਜੀ ਨੂੰ ਪ੍ਰੋਪਰ ਯੂਜ਼ ਕਰੀਏ ਤਾਂ ਅਸੀਂ ਕਿਸੇ ਥਾਂ ਤੇ ਪਹੁੰਚ ਸਕੀਏ। ਸੋ ਇਦਾਂ ਹੀ ਤੁਹਾਡੇ ਵਿਚਾਰ ਅਸੀਂ ਹਮੇਸ਼ਾ ਜਿਹੜੇ ਆ ਲੋਕਾਂ ਮੂਹਰੇ ਲਿਆਉਂਦੇ ਰਹਿੰਦੇ ਆ। ਜਿਹੜੇ ਤੁਹਾਡੇ ਵਿਚਾਰ ਨੇ, ਗੱਲਾਂ ਨੇ, ਉਹ ਅਸੀਂ ਸਭ ਦੇ ਸਾਹਮਣੇ ਲਿਆਉਂਦੇ ਆ। ਪਰ ਇੱਕ ਗੱਲ ਆ, ਅਸੀਂ ਕਿਸੇ ਵੀ ਪਾਰਟੀ ਦਾ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕਿਸੇ ਦਾ ਅਸੀਂ ਸਾਥ ਨਹੀਂ ਦਿੰਦੇ। ਕਿਉਂ? ਅਸੀਂ ਸਿਰਫ ਉਹ ਗੱਲ ਕਰ ਰਹੇ ਜਿਸ ਸਾਨੂੰ ਲੱਗਦਾ ਯਾਰ ਲੋਕਾਂ ਦਾ ਇਹ ਚ ਭਲਾ ਵਾ, ਦੇਸ਼ ਦਾ ਭਲਾ, ਪੰਜਾਬ ਦਾ ਭਲਾ। ਸੋ ਭਾਵੁਕ ਨਾ ਹੋਇਆ ਕਰੋ, ਇੱਕ ਵਾਰੀ ਓਪਨ ਮਾਈਂਡਡਲੀ ਖੁੱਲੇ ਦਿਮਾਗ ਨਾਲ ਸੋਚਿਆ ਕਰੋ ਵੀ ਇਹ ਗੱਲ ਕੀ ਹੋ ਰਹੀ ਆ। ਸੋ ਮੈਨੂੰ ਲੱਗਦਾ ਤੁਹਾਨੂੰ ਸਾਡੇ ਵੀਡੀਓਜ਼ ਚੰਗੀਆਂ ਲੱਗਦੀਆਂ ਨੇ। ਜੇ ਚੰਗੀਆਂ ਲੱਗਦੀਆਂ ਨੇ ਤੇ ਲਾਈਕ ਤੇ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਇਹਦੇ ਨਾਲ ਕੀ ਆ, ਸਾਨੂੰ ਬਹੁਤ ਵਧੀਆ ਹੌਸਲਾ ਮਿਲਦਾ ਆ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇਦਾਂ ਹੀ ਤੁਹਾਡੀ ਆਵਾਜ਼ ਚੱਕਦੇ ਰਵਾਂਗੇ।